Viewers, welcome back in our program. ਜੀ ਡਾਕਟਰ ਸਾਹਿਬ, ਅ, ਅਗਲਾ ਟੌਪਿਕ ਕਿਹੜਾ ਹੈ ਤੇ ਉਸ ਬਾਰੇ ਤੁਹਾਡੇ ਕੀ ਵਿਚਾਰ ਹਨ?
ਅ, ਦੇਖੋ, ਅ, ਜਿਹੜੇ ਵੀਰ ਭੈਣਾਂ ਸਾਨੂੰ ਲਾਈਵ ਫੇਸਬੁੱਕ ਦੇ ਉੱਤੇ ਵਾਚ ਕਰ ਰਹੇ ਨੇ, ਉਹਨਾਂ ਦੇ ਵਿੱਚ ਅਮਨਦੀਪ ਸਿੰਘ, ਸਲਮਾਨ ਰਸ਼ੀਦ, ਹਰਮੇਲ ਸਿੰਘ, ਕਸ਼ਮੀਰ ਵਿਰਕ, ਅ, ਮਨਵੀਰ ਸਿੰਘ ਖਾਲਸਾ, ਹਰਵਿੰਦਰ ਸਿੰਘ ਗਿੱਲ, ਹਰਿੰਦਰ ਸਿੰਘ, ਅਮਨ ਚੀਮਾ। ਅ, ਸੋ ਉਹਦੇ ਵਿੱਚ Khalistan ਜ਼ਿੰਦਾਬਾਦ, ਕਸ਼ਮੀਰ ਜ਼ਿੰਦਾਬਾਦ, ਕੋਟ ਕੋਟ ਪ੍ਰਣਾਮ ਕੌਮੀ ਯੋਧੇ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ। ਔਰ ਵੀਰ ਅਮਨਦੀਪ ਸਿੰਘ ਹੋਰਾਂ ਨੇ ਕਿਹਾ, Jaswant Singh Khalra was a real human rights activist, martyr, salute him.
ਜੀ।
ਦੂਸਰਾ ਪਾਰਟ, ਮੈਂ ਸਮਝਦਾ ਹਾਂ ਵੀ ਸਾਡੇ ਲਈ ਇਹ ਫਖਰ ਵਾਲੀ ਗੱਲ ਹੈ ਕਿ ਸਾਡਾ ਜਿਹੜਾ ਆਲਮੋਸਟ ਚਾਰ ਸਾਲ ਪਹਿਲਾਂ ਜਦੋਂ ਅਸੀਂ T V eighty-four ਦੀ ਸ਼ੁਰੂਆਤ ਕੀਤੀ ਤੇ ਮਕਸਦ ਇਹੀ ਸੀ ਕਿ ਸੱਚ, ਹੱਕ, ਇਨਸਾਫ ਦੀ ਗੱਲ, ਭਾਰਤੀ ਨਕਸ਼ੇ ਵਿੱਚ ਕੈਦ ਅਕਲੀਅਤਾਂ, ਸਿੱਖ, ਮੁਸਲਮਾਨ, ਈਸਾਈ, ਦਲਿਤ, ਆਦੀਵਾਸੀ, ਉਹਨਾਂ ਦੀ ਆਵਾਜ਼ ਔਰ ਹਿੰਦੂਤਵਾ ਦਾ ਖਤਰਨਾਕ ਦੈਂਤ ਜਿਹੜਾ ਕਿ ਸਾਊਥ ਏਸ਼ੀਆ ਨੂੰ ਨਿਗਲ ਰਿਹਾ ਹੈ, ਉਸ ਨੂੰ ਬੇਨਕਾਬ ਕਰਨ ਦੇ ਲਈ ਸਾਡੇ ਕੋਲ ਆਪਣੀ ਆਵਾਜ਼ ਹੋਏ।
ਜੀ।
ਬੜੇ ਥੋੜੇ ਸਾਧਨਾਂ ਦੇ ਨਾਲ ਅਸੀਂ ਇਸ ਦੀ ਸ਼ੁਰੂਆਤ ਕੀਤੀ, ਪਰ ਮੈਂ ਸਮਝਦਾ ਵੀ ਇਹ ਅਕਾਲ ਪੁਰਖ ਦੀ ਬਖਸ਼ਿਸ਼, ਰਹਿਮਤ ਹੈ ਕਿ ਅਸੀਂ ਪੜਾਅਵਾਰ ਅੱਗੇ ਵਧੇ। ਸ਼ੁਰੂਆਤ ਦੇ ਵਿੱਚ ਭਾਵੇਂ ਐਜ਼ ਏ ਇੰਟਰਨੈਟ ਚੈਨਲ ਸ਼ੁਰੂ ਹੋਇਆ ਦਸੰਬਰ ਦੋ ਹਜ਼ਾਰ ਬਾਰਾਂ ਚ, ਦੋ ਹਜ਼ਾਰ ਤੇਰਾਂ ਅਪ੍ਰੈਲ ਤੱਕ ਅਸੀਂ ਟਾਈਮ ਵਾਰਨਰ ਦੇ ਉੱਤੇ ਸੀ ਔਰ ਅੱਜ ਅਸੀਂ ਟਾਈਮ ਵਾਰਨਰ ਤੋਂ ਇਲਾਵਾ ਬੈਲ ਫਾਈਵ ਕੈਨੇਡਾ, ਆਰ ਸੀ ਐਨ, ਜਾਦੂ, ਰੋਕੂ ਔਰ ਹੋਰ ਬਹੁਤ ਸਾਰੇ ਗੈਜਟਸ ਔਰ ਇਸ ਦੇ ਨਾਲ ਨਾਲ ਜਿਵੇਂ ਸਾਰੇ ਹੀ ਡਿਵਾਈਸਿਸ ਦੇ ਉੱਤੇ ਐਪ ਹੈ ਔਰ ਫੇਸਬੁੱਕ ਤੇ ਵੀ ਲਗਭਗ ਦੋ ਹਫ਼ਤੇ ਪਹਿਲਾਂ ਸ਼ੁਰੂਆਤ ਕੀਤਾ।
ਜੀ।
ਔਰ ਜਿਵੇਂ ਸਾਡਾ ਇਹ ਖਾਬ ਸੀ ਜਾਂ ਸਾਡਾ ਇਹ ਵਿਜ਼ਨ ਸੀ ਕਿ ਇਸ ਦੇ ਵਿੱਚ ਅਸੀਂ ਸਿਰਫ ਆਪਣੀ ਕੌਮੀ ਗੱਲ ਹੀ ਨਹੀਂ ਕਰਨੀ, ਸਾਡੇ ਉਸ ਖਿੱਤੇ ਦੇ ਵਿੱਚ ਸਾਡੇ ਗੁਆਂਢੀ ਦੇਸ਼ ਪਾਕਿਸਤਾਨ, ਸ੍ਰੀਲੰਕਾ, ਬੰਗਲਾਦੇਸ਼, ਨੇਪਾਲ, ਜਿਹੜੇ ਉਹਨਾਂ ਨੂੰ ਇਸ਼ੂ ਫੇਸ ਹੁੰਦੇ ਨੇ ਇਸ ਹੈਜੇਮੋਨਿਕ, ਜਿਹੜਾ ਆਪਣੇ ਆਪ ਨੂੰ ਵੱਡਾ ਭਰਾ ਸਮਝਦਾ ਹੈ, ਕਹਿੰਦਾ ਹੈ, ਉਸ ਖਿੱਤੇ ਦੇ ਵਿੱਚ ਉਹਨਾਂ ਨੂੰ ਵੀ ਹਾਈਲਾਈਟ ਕਰਨਾ ਔਰ ਕੁੱਲ ਮਿਲਾ ਕੇ ਦੁਨੀਆ 'ਚ ਕਿਤੇ ਵੀ ਜਿੱਥੇ ਵੀ ਕਿਤੇ ਕੋਈ ਧੱਕਾ ਹੁੰਦਾ ਹੈ, ਉਸ ਆਵਾਜ਼ ਨੂੰ ਵੀ ਬੁਲੰਦ ਕਰਨਾ।
ਜੀ।
ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੌਲੀ-ਹੌਲੀ ਸਾਡੀ ਆਵਾਜ਼ ਜਿਹੜੀ ਹੈ ਸਾਡੀਆਂ ਇਹਨਾਂ ਅਮਰੀਕਾ ਦੀਆਂ ਹੱਦਾਂ ਤੋਂ ਬਾਹਰ, ਨਾ ਸਿਰਫ ਸਾਡੇ ਆਪਣੇ Punjab 'ਚ ਬਟ ਸਾਡੇ ਹਮਸਾਏ ਮੁਲਕ ਪਾਕਿਸਤਾਨ ਦੇ ਵਿੱਚ ਵੀ ਪਹੁੰਚੀ। ਦੁਨੀਆ ਭਰ 'ਚ ਜਿੱਥੇ ਸਾਡੇ ਪੰਜ ਦਰਿਆਵਾਂ ਦੀ ਧਰਤੀ ਦੇ ਵਾਸੀ ਰਹਿੰਦੇ ਨੇ ਵੀਰ ਭੈਣ, ਉਹ ਕਾਫੀ ਸਮੇਂ ਤੋਂ, ਦੋ ਸਾਲ ਤੋਂ ਜੁੜਨੇ ਸ਼ੁਰੂ ਹੋਏ ਸੀ। ਬਹੁਤ ਵੱਡੀ ਗਿਣਤੀ 'ਚ ਉਹਨਾਂ ਦੀਆਂ ਲਿਖਤਾਂ ਸਾਡੇ ਤੱਕ ਪਹੁੰਚਦੀਆਂ ਸੀ।
ਜੀ।
ਪਰ ਫਿਰ ਵੀ ਜਿਹੜਾ ਪਾਕਿਸਤਾਨ ਦਾ ਮੁੱਖ ਧਾਰਾ ਮੀਡੀਆ, ਮੇਨ ਸਟ੍ਰੀਮ ਮੀਡੀਆ ਔਰ ਮੁੱਖ ਧਾਰਾ ਪੋਲੀਟੀਸ਼ੀਅਨਸ, ਪੋਲੀਟੀਕਲ ਪਾਰਟੀਆਂ, ਉਹਨਾਂ ਤੱਕ ਇਹ ਗੱਲ ਜਿਹੜੀ ਹੈ ਉਹ ਨਹੀਂ ਸੀ ਜਾਪਦਾ ਕਿ ਵੀ ਉਹਨਾਂ ਤੱਕ ਪਹੁੰਚ ਰਹੀ ਹੈ। ਹਾਲਾਂ ਇੱਕ ਅੱਧੀ ਵਾਰ ਦੁਨੀਆ ਟੀਵੀ ਦੇ ਉੱਤੇ ਜਿਹੜੀ ਹੈ ਇਸ ਦੀ ਚਰਚਾ ਹੋਈ, ਖਾਸ ਤੌਰ ਤੇ ਜਿਹੜਾ ਸਾਡਾ ਵਿਊ ਪੁਆਇੰਟ ਸੀ, ਬਟ ਉਹ ਇੱਕ ਜਿਹੜੇ ਨੇ ਉਹ ਇੱਕ ਸਮਾਲ ਡਿਸਕਸ਼ਨ ਤੱਕ ਮਹਿਦੂਦ ਸੀ। ਔਰ ਕੱਲ੍ਹ ਹੀ ਸਾਨੂੰ ਬਹੁਤ ਸਾਰੀਆਂ ਲਿਖਤਾਂ ਸਾਡੇ ਪਾਕਿਸਤਾਨੀ ਵੀਰਾਂ ਦੀਆਂ ਆਈਆਂ, ਜਿਹਦੇ 'ਚ ਕਿ ਉਹਨਾਂ ਨੇ ਮੁਬਾਰਕ ਦਿੱਤੀ ਸੀ ਕਿ ਤੁਹਾਡੀ ਆਵਾਜ਼ ਹੁਣ ਉੱਥੇ ਵੀ ਪਹੁੰਚ ਗਈ ਹੈ ਜਿੱਥੇ ਪਹੁੰਚਣੀ ਚਾਹੀਦੀ ਸੀ।
ਜੀ।
ਔਰ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਪਾਕਿਸਤਾਨ ਦੇ ਜਿਹੜੇ ਆਡਾ ਟੀਵੀ ਚੈਨਲ ਨੇ, ਉਹਨਾਂ ਦੇ ਵਿੱਚ ਜੀਓ ਟੀਵੀ ਦਾ ਕਾਫੀ ਮੁਕਾਮ ਹੈ, ਭਾਵੇਂ ਕਈ ਵਾਰ ਉਹ ਕੰਟਰੋਵਰਸ਼ੀਅਲ ਵੀ ਹੋ ਜਾਂਦਾ ਹੈ। ਔਰ ਜੀਓ ਟੀਵੀ ਦੇ ਵਿੱਚ ਜਿਹੜਾ ਉਹਨਾਂ ਦਾ ਬੜਾ ਪਪੂਲਰ ਪ੍ਰੋਗਰਾਮ ਹੈ ਕੈਪੀਟਲ ਟਾਕ, ਔਰ ਉਸ ਦੇ ਜਿਹੜੇ ਮੁੱਖ ਐਂਕਰ ਨੇ ਹਾਮਿਦ ਮੀਰ, ਕਾਫੀ ਜਿਹੜੇ ਨੇ ਆਪਣੇ ਕਿੱਤੇ ਦੇ ਵਿੱਚ ਉਹਨਾਂ ਦਾ ਨਾਂ ਹੈ ਹਾਮਿਦ ਮੀਰ ਦਾ।
ਜੀ।
ਬੇਸ਼ੱਕ ਉਹ ਵੀ ਕਈ ਵਾਰ ਉਹਨਾਂ ਕੰਟਰੋਵਰਸੀ 'ਚ ਆ ਜਾਂਦੇ ਨੇ, ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਹਾਮਿਦ ਮੀਰ ਇੱਕ ਬੋਲਡ ਆਵਾਜ਼ ਹੈ ਔਰ ਉਹ ਜਿਹੜੀ ਗੱਲ ਕਹਿਣਾ ਚਾਹੁੰਦੇ ਨੇ ਕਹਿੰਦੇ ਨੇ। ਉਹਨਾਂ ਦੇ ਉੱਤੇ ਅਟੈਕ ਵੀ ਹੋਇਆ ਸੀ, ਲੇਕਿਨ ਉਹ ਇਹ ਵੀ ਇੱਕ ਪੱਤਰਕਾਰੀ ਦਾ ਅਸੀਂ ਕੋਈ ਜ਼ਰੂਰੀ ਨਹੀਂ ਕਿ ਹਰ ਗੱਲ ਨਾਲ ਸਹਿਮਤ ਹੁੰਦੇ ਹੋਈਏ, ਪਰ ਫਿਰ ਵੀ ਮੈਂ ਸਮਝਦਾ ਵੀ ਜਿਹੜਾ ਬੰਦਾ ਜਿਸ ਫੀਲਡ ਨੂੰ ਚੁਣਦਾ, ਜਿਸ ਨੂੰ ਉਹ ਠੀਕ ਜਾਂ ਗਲਤ ਸਮਝਦਾ ਹੈ, ਜੇ ਉਸ ਦੇ ਉੱਤੇ ਪਹਿਰਾ ਦਿੰਦਾ ਤੇ ਫਿਰ ਇਸ ਨੂੰ ਅਸੀਂ ਜਿਹੜਾ ਉਹ ਬਹਾਦਰ ਆਵਾਜ਼ ਹੀ ਕਹਿੰਦੇ ਹਾਂ, ਭਾਵੇਂ ਅਸੀਂ ਹਰ ਗੱਲ ਨਾਲ ਸਹਿਮਤ ਨਾ ਵੀ ਹੁੰਦੇ ਹੋਈਏ। ਸੋ ਹਾਮਿਦ ਮੀਰ ਨੇ ਆਪਣੇ ਕੈਪੀਟਲ ਟਾਕ ਪ੍ਰੋਗਰਾਮ ਦੇ ਵਿੱਚ ਸਾਡਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਪਾਕਿਸਤਾਨ ਦੇ law maker, opinion maker, decision makers ਨੂੰ ਮੁਖਾਤਬ ਹੁੰਦਿਆਂ ਇਹ ਕਿਹਾ ਸੀ ਕਿ ਭਾਈ ਹੁਣ ਤਾਂ ਉਹਨਾਂ ਨੇ ਫਾਈਨਲ ਬਲੋਚਿਸਤਾਨ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗਿਲਗਿਤ ਕਸ਼ਮੀਰ ਦਾ ਵੀ ਵਿੱਚ ਉਹਨੂੰ ਘੜੀਸ ਲਿਆ, ਔਰ ਜੇ ਤੁਸੀਂ ਅਜੇ ਵੀ ਸਿੱਖ ਫੈਕਟਰ ਦੀ ਅਹਿਮੀਅਤ ਨਹੀਂ ਸਮਝੋਗੇ ਤੇ ਕਦੋਂ ਸਮਝੋਗੇ? ਸੋ ਉਹਨਾਂ ਨੇ ਕੈਪੀਟਲ ਟਾਕ ਦੇ ਵਿੱਚ ਤਿੰਨ ਲਾਅ ਮੇਕਰਸ ਜਿਹੜੇ ਨੇ ਮੈਂਬਰ ਅਸੈਂਬਲੀ, ਇੱਥੇ ਅਸੀਂ ਪਾਰਲੀਮੈਂਟ ਕਹਿੰਦੇ ਹਾਂ, ਉੱਥੇ ਕੌਮੀ ਅਸੈਂਬਲੀ ਕਹਿੰਦੇ ਨੇ, ਉਹਨਾਂ ਦੀਆਂ ਤਿੰਨੋਂ ਹੀ ਪ੍ਰਮੁੱਖ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਪਾਕਿਸਤਾਨ ਪੀਪਲਸ ਪਾਰਟੀ, ਨਵਾਜ਼ ਸ਼ਰੀਫ ਦੀ ਮੁਸਲਿਮ ਲੀਗ ਪਾਰਟੀ ਜਿਹੜੀ ਰੂਲਿੰਗ ਪਾਰਟੀ ਹੈ, ਔਰ ਐਮ ਕਿਊ ਐਮ, ਉਹਨਾਂ ਦਾ ਇੱਕ ਇੱਕ ਜਿਹੜਾ ਨੈਸ਼ਨਲ ਮੈਂਬਰ ਹੈ ਕੌਮੀ ਅਸੈਂਬਲੀ ਦਾ, ਉਹਨਾਂ ਨੂੰ ਵੀ ਉਸ ਪੈਨਲ ਦੇ ਉੱਤੇ ਲਿਆ। ਔਰ ਲਗਭਗ ਜੇ ਮੈਂ ਗਲਤ ਨਾ ਹੋਵਾਂ ਤੇ ਅੱਠ ਨੌਂ ਮਿੰਟ ਦਾ ਸੈਗਮੈਂਟ ਐਕਸਕਲੂਸਿਵਲੀ। ਫਿਰ ਉਹਨਾਂ ਨੇ ਕੱਲੀ ਸਾਡੀ ਬਲੋਚਿਸਤਾਨ ਵਾਲੀ ਕਲਿੱਪ ਹੀ ਨਹੀਂ, ਪਿਛਲੇ ਸਾਡੇ ਦੋ ਤਿੰਨ ਸਾਲ ਦੇ ਪ੍ਰੋਗਰਾਮਾਂ ਚੋਂ ਵੀ ਦੋ ਕਲਿੱਪਸ ਕੱਢ ਕੇ ਉਹਨਾਂ ਨੇ ਇਸ ਨੂੰ ਪੂਰਾ ਫੋਕਸ ਬਣਾਇਆ ਔਰ ਉਹਨਾਂ ਨੇ ਈਵਨ ਆਪਣੇ ਫੇਸਬੁੱਕ ਦੇ ਉੱਤੇ ਵੀ ਉਹਦੀ ਕਲਿੱਪ ਪਾਈ ਹੈ ਔਰ ਸਾਨੂੰ ਬਹੁਤ ਸਾਰੀਆਂ ਇਸ ਦੇ ਉੱਤੇ ਲਿਖਤਾਂ ਵੀ ਆਈਆਂ ਨੇ। ਪਰ ਅਸੀਂ ਜਿਹੜੇ ਸਾਡੇ ਵੀਰ ਭੈਣਾਂ ਫੇਸਬੁੱਕ ਜਾਂ ਦੂਸਰੇ ਇੰਟਰਨੈਟ ਨੂੰ ਨਹੀਂ ਮੋਨੀਟਰ ਕਰਦੇ, ਅਸੀਂ ਇਹ ਜ਼ਰੂਰੀ ਸਮਝਿਆ ਕਿ ਵੀ ਅਸੀਂ ਉਸ ਸਮੁੱਚਾ ਕਲਿੱਪ ਜਿਹੜਾ ਇਸ ਵਿਚਾਰ ਚਰਚਾ ਦੇ ਨਾਲ ਸੰਬੰਧਿਤ ਹੈ, ਉਹਨੂੰ ਆਪਣੇ ਦਰਸ਼ਕਾਂ ਨੂੰ ਦੱਸੀਏ।
ਉਹ ਦਰਸ਼ਕਾਂ ਨੂੰ ਜੀ।
ਔਰ ਅਸੀਂ ਇਸ ਦੇ ਲਈ ਕੋਈ ਕਾਪੀਰਾਈਟ ਇਨਫਰਿੰਜ ਨਹੀਂ ਕਿ ਇਹ ਕੈਪੀਟਲ ਟਾਕ ਵਾਲਿਆਂ ਦਾ, ਜੀਓ ਟੀਵੀ ਦੀ ਪ੍ਰਾਪਰਟੀ ਹੈ ਔਰ ਅਸੀਂ ਰਾਦਰ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਇਸ ਇਸ਼ੂ ਦੀ ਅਹਿਮੀਅਤ ਨੂੰ ਸਮਝਿਆ ਔਰ ਇਸ ਨੂੰ ਉਹਨਾਂ ਨੇ ਆਪਣੇ ਕਰੋੜਾਂ ਦਰਸ਼ਕਾਂ ਤੱਕ, ਕਰੋੜਾਂ ਜਦੋਂ ਅਸੀਂ ਕਹਿੰਦੇ ਹਾਂ ਕਿਉਂਕਿ ਗੱਲ ਸਿਰਫ ਇਹੀ ਨਹੀਂ ਜਿਹੜੇ ਮੋਨੀਟਰ ਕਰ ਰਹੇ ਨੇ, ਈਵਨ ਜਦੋਂ ਉਹਨਾਂ ਨੇ ਇੱਕ ਕਲਿੱਪ ਆਪਣੇ ਫੇਸਬੁੱਕ ਤੇ ਪਾਈ ਹੈ ਤੇ ਪੈਂਤੀ ਚਾਲੀ ਹਜ਼ਾਰ ਬੰਦਾ ਜਿਹੜਾ ਉਹਦੇ ਤੇ ਹੈ ਔਰ ਅਸੀਂ ਉਹਨੂੰ ਫਰਦਰ ਆਪਣੇ ਦਰਸ਼ਕਾਂ ਤੱਕ ਵੀ ਪਹੁੰਚਾ ਰਹੇ।
ਜੀ। ਜੀ। ਜੀ।
ਸੋ ਹੁਣ ਤੁਸੀਂ ਵੀ ਇਸ ਨੂੰ ਦੇਖੋ ਔਰ ਸਾਡੇ ਦਰਸ਼ਕਾਂ ਦੇ ਲਈ ਵੀ ਅਸੀਂ ਆਪਣੀ ਟੈਕਨੀਕਲ ਟੀਮ ਨੂੰ ਕਹਿੰਦੇ ਹਾਂ ਕਿ ਇਸ ਕਲਿੱਪ।
ਜੀ ਕਿ ਉਹਨਾਂ ਨੂੰ ਦਿਖਾ ਦੇਣ।
ਹਾਂਜੀ।
ਜੀ।
कि इमरान खान साहब जो हैं, अचानक उनके लहजे में इतनी तलखी क्यों आ गई। लेकिन साथ ही साथ दूसरी तरफ इंटरनेशनल लेवल पर एक डेवलपमेंट हुई है, हम उसका भी जिक्र करना चाहते हैं। इससे पहले कि मैं अपने मेहमानों का आपसे तारुफ करूं, मैं पहले उस डेवलपमेंट के बारे में आपको बता दूं।
ਲੱਗੇ ਜਾਣਗੇ।
आप जानते हैं कि पिछले दिनों भारत के वजीर आजम नरेंद्र मोदी ने बलूचिस्तान के बारे में एक बयान दिया था और अब Khalistan तहरीक के एक बहुत ही अहम रहनुमा, बहुत सीनियर रहनुमा Dr Amarjit Singh जो हैं, उन्होंने पाकिस्तान की पार्लियामेंट के अरकान जो हैं उनसे अपील की है कि वो Khalistan की जो तहरीक है उसको रिकग्नाइज करे। तो जरा सुन लें कि Dr Amarjit Singh साहब जो हैं उन्होंने अमेरिका से क्या बयान दिया है, एक टीवी चैनल पर उन्होंने गुफ्तगू किया, जरा सुनें।
ਭਾਰਤ ਦਾ ਪ੍ਰਧਾਨ ਮੰਤਰੀ ਲਾਲ ਕਿਲੇ ਦੇ ਉੱਤੇ ਖਲੋ ਕੇ ਸਿੱਧੇ ਤੌਰ ਦੇ ਉੱਤੇ ਤੁਹਾਨੂੰ ਵੰਗਾਰ ਰਿਹਾ ਕਿ ਜੀ ਅਸੀਂ ਬਲੋਚਿਸਤਾਨ ਦੇ ਲੋਕਾਂ ਨੇ ਮੈਨੂੰ ਬਹੁਤ ਵਧਾਈਆਂ ਦਿੱਤੀਆਂ ਕਿਉਂਕਿ ਆਲ ਪਾਰਟੀ ਮੀਟਿੰਗ ਦੇ ਵਿੱਚ ਮੈਂ ਤੁਹਾਡਾ ਇਸ਼ੂ ਹੋਰ ਕੀ ਹੁੰਦਾ। ਪਰ ਗੱਲ ਅਜੇ ਇੱਥੇ ਤੱਕ ਹੀ ਨਹੀਂ ਮੁੱਕੀ ਹੈ। ਹੁਣ ਅਗਲਾ ਵੀ ਉਹਨਾਂ ਨੇ ਜਿਹੜਾ ਰਾਅ ਨੇ ਆਪਣਾ ਅਗਲਾ ਪੱਤਾ ਖੇਡਿਆ ਐਮ ਕਿਊ ਐਮ, ਪਾਕਿਸਤਾਨ ਨੂੰ ਵੱਟੋ ਵੱਟ ਪਾਉਣ ਦੇ ਲਈ ਉਹਨਾਂ ਨੇ ਬਲੋਚਿਸਤਾਨ ਦਾ ਪੱਤਾ ਵੀ ਖੇਡ ਦਿੱਤਾ, ਉਧਰ ਹੀ ਉਹਨਾਂ ਨੇ ਗਿਲਗਿਤ ਦੀ ਗੱਲ ਵੀ ਕਰ ਦਿੱਤੀ, ਆਜ਼ਾਦ ਕਸ਼ਮੀਰ ਦੀ ਵੀ ਕੀਤੀ ਔਰ ਹੁਣ ਇਹ ਜਿਹੜਾ ਐਮ ਕਿਊ ਐਮ ਵਾਲਾ ਪਾਰਟ ਹੈ, ਕਿਉਂਕਿ ਕਰਾਚੀ ਪਾਕਿਸਤਾਨ ਦੀ ਦਾ ਨਰਵ ਸੈਂਟਰ ਹੈ ਵਪਾਰ ਦਾ, ਜਿਸ ਅੰਦਾਜ਼ ਦੇ ਵਿੱਚ ਅਲਤਾਫ ਹੁਸੈਨ ਨੇ ਐਂਟਾਈ ਪਾਕਿਸਤਾਨ ਖੁੱਲ੍ਹ ਕੇ ਲਾਈਨ ਲਈ ਹੈ, ਇਹ ਬਿਨਾਂ ਸ਼ਹਿ ਤੋਂ ਨਹੀਂ ਹੁੰਦੀ।
ਜੀ। ਜੀ। ਜੀ।
ਸੋ ਜੇ ਹੁਣ ਵੀ ਪਾਕਿਸਤਾਨ ਦੇ law makers, opinion makers, decision makers
ਉਹਨਾਂ ਨੂੰ ਸਿੱਖ ਫੈਕਟਰ ਦੀ ਸਮਝ ਨਹੀਂ ਆਏਗੀ। ਔਰ ਅਸੀਂ ਜਿਵੇਂ ਪਹਿਲਾਂ ਕਿਹਾ, ਸਾਨੂੰ ਉਹਨਾਂ ਦਾ ਪੈਸਾ ਨਹੀਂ ਚਾਹੀਦਾ, ਸਾਨੂੰ ਉਹਨਾਂ ਦੇ ਹਥਿਆਰ ਨਹੀਂ ਚਾਹੀਦੇ, ਕੋਈ ਮਿਲਟਰੀ ਟ੍ਰੇਨਿੰਗ ਨਹੀਂ ਚਾਹੀਦੀ। ਸਾਨੂੰ ਸਿਰਫ ਇਹ ਹੈ ਕਿ ਡਿਪਲੋਮੈਟਿਕ ਤੌਰ ਦੇ ਉੱਤੇ ਇਹ ਸਿੱਖ ਕੌਮ ਦਾ ਕੇਸ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਸ ਨੂੰ ਸਪੋਰਟ ਦੇਣ, ਡਿਪਲੋਮੈਟਿਕਲੀ ਜਿਹੜਾ ਉਹ ਸਾਨੂੰ ਜਿਹੜਾ ਉਹ ਰੈਕਗਨਾਈਜ਼ ਕਰਨ।
ਜੀ।
ਵਾਹਗਾ ਬਾਰਡਰ ਹੈ, ਇਹ ਤਾਂ ਇੱਕ ਫਾਈਨਲ ਇੰਟਰਨੈਸ਼ਨਲ ਬਾਰਡਰ ਹੈ ਡਰਾ ਹੋਇਆ ਹੋਇਆ, ਇਹਨੂੰ ਅਸੀਂ ਐਕਸੈਪਟ ਕਰਦੇ ਹਾਂ।
ਜੀ।
ਤੇ ਇਹਨਾਂ ਦੇ ਨਾਲ ਬਾਰਡਰ ਫਿਰ ਅਸੀਂ ਜਮਨਾ ਤੱਕ ਡਰਾ ਕਰਾਂਗੇ, ਜਿਹੜਾ ਕਿ ਨੈਚੁਰਲ ਹੈ, ਕਿਉਂਕਿ ਸੰਤਾਲੀ ਤੋਂ ਪਹਿਲਾਂ ਵੀ ਜਿਹੜੀਆਂ ਸਿੱਖ ਰਿਆਸਤਾਂ ਜੀਂਦ ਦੀਆਂ ਸੀ ਔਰ ਉਹ ਸਾਰੇ ਨਰਵਾਣਾ ਤੱਕ, ਉਹ ਸਾਰਾ ਜਮਨਾ ਦੇ ਕੰਢੇ ਜਾ ਕੇ ਲੱਗਦਾ।
तो ये Dr Amarjit Singh थे, इन्होंने पाकिस्तान के अरकान पार्लियामेंट से अपील की है कि ये खालिस्तान की जो तहरीक है इसकी इसको रिकग्नाइज करें और इसकी डिप्लोमेटिक सपोर्ट करें। हमारे साथ आज के इस प्रोग्राम में मौजूद हैं जनाब दानियाल अजीज साहब, मुस्लिम लीग नून के रुकन कौमी असम्बली, और जनाब नवाब अली वसान साहब, पाकिस्तान पीपल्स पार्टी के रुकन कौमी असम्बली, और कराची में मौजूद है जनाब डॉक्टर आरिफ अलवी साहब, जिनका ताल्लुक पाकिस्तान तहरीक इंसाफ से, और इस वक्त वो नश्तर पार्क में मौजूद हैं क्योंकि क्योंकि पाकिस्तान तहरीक इंसाफ कल वहां पे एक बड़ा जलसा भी करने वाली है। तो दानियाल अजीज साहब, अगर आप इजाजत दें तो मैं कराची से शुरू करूं क्योंकि कराची का जिक्र हुआ। आरिफ अलवी साहब, हम आज जो इस्लामाबाद में डेवलपमेंट हुई है उस पर बात करेंगे, स्पीकर साहब ने जो आ, कुछ फैसले किए हैं उस पर भी बात करेंगे, लेकिन पहले जरा आप थोड़ा सा इस पर कमेंट करेंगे। Dr Amarjit Singh Khalistan तहरीक के सीनियर रहनुमा हैं, वो पाकिस्तान के लॉ मेकर्स और ओपिनियन मेकर्स कह रहे हैं कि आप सिख फैक्टर को समझें और खालिस्तान तहरीक को रिकग्नाइज करें। कुछ कहना चाहेंगे आप इस पे?
जी, मैं समझता हूँ कि नेचुरल रिएक्शन है। जिस तरह से मोदी साहब और उनकी हुकूमत ने बलूचिस्तान के हवाले से उनके मिनिस्टर्स ने कुछ अरसा पहले कहा था कि बलूचिस्तान के अंदर पाकिस्तान को परेशान करना चाहिए, और पाकिस्तान के पास पिछले तीन चार साल से कुछ सबूत हैं जो मुख्तलिफ इंटरनेशनल फोरम्स में और डायरेक्टली इंडियन गवर्नमेंट को दिए जाते रहे। फिर जो अल्ताफ हुसैन साहब ने कहा कि रॉ को इनवाइट भी किया और पता ये चला कि स्कॉटलैंड यार्ड के अंदर कुछ इन लोगों ने बयानात भी दिए जिससे पता ये चलता है कि रॉ फंडिंग कर रही थी अल्ताफ हुसैन साहब को और उनके जरिए एमक्यूएम के उस धड़े को जो पाकिस्तान को डिस्टेबलाइज करना चाहता है। और फिर एमक्यूएम के अल्ताफ हुसैन साहब ने बरमला इस बात का इजहार किया कि रॉ और इंडियन मोसाद और इसराइल को दावत दी कि पाकिस्तान तोड़ने में हमारी मदद करो। नऊज़ुबिल्लाह ये कैफियत नहीं हो सकती, मगर ये नेचुरल रिएक्शन है कि जब ये हिंदुस्तान ऐसी हरकतें करेगा तो यकीनन पाकिस्तान के अंदर वो जज्बात भी शुरू होंगे कि खालिस्तान जिसके फेहरिस्त पाकिस्तान ने उन लोगों की दे दी थी कभी, तो वहां पर उन लोगों की भी उम्मीदें पाकिस्तान से वाबस्ता होंगी कि खालिस्तान तहरीक को एनकरेज किया जाए। मैं इस पर अभी कोई कमेंट नहीं करना चाहता, मगर ये नेचुरल रिएक्शन है इंडियन इंडियन हरकतों का और वो जो उन्होंने पाकिस्तान पर फोकस कर कर डिस्टेबलाइज करने की कोशिश की है।
ठीक है जी। दानियाल अजीज साहब, आप समझते हैं कि अगर जो है वो कुछ बलोच लीडरों को इनकरेज कर रहा है, तो उसके मुकाबले पे अब Khalistan के जो रहनुमा हैं वो कह रहे हैं कि पाकिस्तान हमें डिप्लोमेटिक सपोर्ट दे, तो पाकिस्तान को सपोर्ट करनी चाहिए उनकी।
इसमें जी पाकिस्तान के ऊपर माजी के बहुत सारे इल्ज़ाम लगाए गए चुके हैं और अफगानिस्तान में जिस जब ये तालिबान अच्छे मुजाहिदीन थे और बुरे तालिबान नहीं थे, उस वक्त Khalistan की मूवमेंट चली थी और उस वक्त जब India में ख्वाहिशमंद था कि इसके ऊपर मुज़ाकरात करे तो काफ़ी सारे एक पीपल्स पार्टी की हुकूमत के दौरान एक लिस्ट भी एक्सचेंज की गई थी जिनमें मुख्तलिफ इनके लीडरशिप जो थी उनकी निशानदेही की गई थी। तो उस हवाले से मैं समझता हूँ कि पाकिस्तान की एक कोशिश ये है कि एक रिस्पॉन्सिबल इस रीजन में रोल अदा करे, करता रहा है। जितनी कुर्बानी वॉर ऑन टेरर पे पाकिस्तान ने बर्दाश्त की है, लेकिन India फ्रस्ट्रेट हो रहा है क्योंकि वो देख रहा है इस खित्ते में कि जो वो ख्वाहिशमंद था कि ईरान के साथ बंदरगाहें बनानी और अफगानिस्तान में अपना पंजा जमाना, आ, साल दर साल उनके hundreds of millions of dollars बल्कि बिलियंस ऑफ डॉलर्स खर्च हो चुके हैं और वो चीज़ सामने नहीं आ रही, बल्कि दिन ब दिन मामला उनके हाथ से तिलकते चले जा रहे हैं। तो वो फ्रस्ट्रेशन में आके इस तरह की हरकतें कर रहे हैं और इस तरह के दावे कर रहे हैं। मेरा नहीं ख्याल नहीं ख्याल है कि उनके दावों में कोई ऐसा दम है। पाकिस्तान बिल्कुल गोशा है, इंटरनल सिक्योरिटी मामला हमारे कंट्रोल में है और हम इसको लेके आगे बढ़ रहे हैं।
ठीक है।
लेकिन ये ज़रूर है कि जहां भी ला इंसाफी है, चाहे वो कश्मीर हो चाहे कहीं और हो, हम उनका साथ दें, हम उनकी आवाज़ बुलंद करें, ये बिल्कुल जायज़ बात है।
अच्छा, नवाब अली विसान साहब, ये जो Dr Amarjit Singh साहब हैं ये कह रहे हैं कि India में से चार पांच रियासतें बन सकती हैं। जरा इनका ये क्लिप भी आप सुनवा दें हमें, क्या कहा इन्होंने।
India ਇੱਕ ਹੈਜੇਮੋਨਿਕ ਸਟੇਟ ਹੈ, ਆਰਟੀਫੀਸ਼ੀਅਲ ਕੰਟਰੀ, ਪਾਵਰ ਦੇ ਨਾਲ ਇਕੱਠੇ ਸੋਵੀਅਤ ਯੂਨੀਅਨ ਸੀ, ਯੂਗੋਸਲਾਵੀਆ ਸੀ।
ਜੀ ਜੀ
ਇਹ ਟੁੱਟਣਾ ਬੜਾ ਜ਼ਰੂਰੀ ਹੈ। ਇਹਦੇ ਚੋਂ ਪੰਜ ਨੇਸ਼ਨ ਨਿਕਲਣ, ਅੱਠ ਨਿਕਲਣ, ਦਸ ਨਿਕਲਣ, ਸਾਊਥ ਏਸ਼ੀਆ 'ਚ ਦੁਨੀਆ ਦਾ ਲਗਭਗ ਪੰਜਵਾਂ ਹਿੱਸਾ ਰਹਿੰਦਾ ਹੈ ਆਬਾਦੀ ਦਾ।
ਜੀ।
ਜਦੋਂ ਇਹ ਕੰਧਾਂ ਟੁੱਟਣਗੀਆਂ, ਜਿਹੜਾ ਇਹ ਇਹਨਾਂ ਦੀ ਹੈਜੇਮੋਨਿਕ ਰੂਲ ਟੁੱਟੇਗਾ, ਉਦੋਂ ਸਾਡੇ ਆਜ਼ਾਦ ਸੋਵਰਨ ਸੂਬੇ ਜਿਨ੍ਹਾਂ ਦੇ ਵਿੱਚ Khalistan ਹੈ, ਕਸ਼ਮੀਰ ਹੈ, ਨਾਰਥ ਈਸਟ ਨਾਗਾਲੈਂਡ ਹੈ, ਆਸਾਮ ਹੈ, ਮਨੀਪੁਰ ਹੈ, ਗੰਗਾ ਜਮਨਾ ਦੇ ਵਿਚਕਾਰ ਵਾਲੇ ਵੀ ਕੋਈ ਬਣਾਉਣਾ ਚਾਹਣ ਤਾਂ ਜੀ ਸਦਕੇ ਬਣਾ ਲੈਣ।
ਜੀ।
जी, तो आपको लग रहा है कि जो मोदी ने पाकिस्तान के खिलाफ एक गढ़ा खोदने की कोशिश की तो उसका रिएक्शन इस तरह का हो रहा है कि लग रहा है इस गड़े में वो खुद भी गिर सकता है?
देखें, बिस्मिल्लाहिर्रहमानिर्रहीम, वाकई मोदी साहब ने जो पाकिस्तान के लिए एक हलमनाक एक बातें कही थी, तो देखिए जाहिर ही है तो उधर भी कुछ हो सकता है। ऐसा नहीं है कि सिर्फ पाकिस्तान में उन्होंने बातें की हैं और पाकिस्तान की बातों में उनका कोई सदाकत नहीं थी। जो जिस लोगों के ऊपर उन्होंने कहा था, जो अभी इन्होंने कराची की भी जिक्र किया और बलूचिस्तान का भी किया, गिलगित का भी किया, तो मेरे ख्याल में कोई भी पाकिस्तानी, कोई भी मुहिब्बे वतन मोदी के जो बातें की थी वो झूठी थी। बहरहाल अभी देखें उनको जो डॉक्टर आमिर जतीन सिंह Amarjit Singh जो उन्होंने कहा है, तो मेरे ख्याल में हो सकता है, क्यों नहीं हो सकता?
अमरजीत सिंह।
अगर उन्होंने India में क्यों नहीं हो सकता? India में जाहिर ही है कि सब मोदी के साथ भी नहीं है, लोग बहुत सारे ऐसे भी हैं जो चाहते हैं कि मतलब आ, हमें अलग रियासत मिले और अलग ऐसी चीजें होनी चाहिए। तो मेरे ख्याल में अगर किसी के लिए खड्डा खोदेंगे तो जाहिर है अपने आप भी फंस जाएंगे और कहीं नहीं बचेंगे आप भी।
ठीक है। अच्छा जी, अब डॉक्टर आरिफ अलवी साहब।
ਜੀ ਡਾਕਟਰ ਸਾਹਿਬ, ਦਰਸ਼ਕਾਂ ਨੇ ਵੀਡੀਓ ਦੇਖ ਲਈ ਹੈ ਤੇ ਤੁਸੀਂ ਵਧਾਈ ਦੇ ਹੱਕਦਾਰ ਹੋ ਕਿ ਤੁਹਾਡੀ ਆਵਾਜ਼ ਸਾਰੇ ਥਾਵਾਂ ਤੇ, ਈਵਨ ਕਿ ਇੰਟਰਨੈਸ਼ਨਲ ਤੌਰ ਤੇ ਪਹੁੰਚ ਰਹੀ ਹੈ ਸਾਡੇ ਦਰਸ਼ਕਾਂ ਤੱਕ।
ਦੇਖੋ, ਇੱਕ ਮੈਂ ਕਰੈਕਸ਼ਨ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਤਿੰਨ ਪਾਰਟੀਆਂ ਦਾ ਮੈਂ ਨਾਂ ਲਿਆ ਜਿਨ੍ਹਾਂ ਦੇ ਇਹ ਮੈਂਬਰ ਨੇ ਇਸ ਕੌਮੀ ਅਸੈਂਬਲੀ ਦੇ, ਉਹਨਾਂ ਚੋਂ ਇੱਕ ਮੈਂ ਐਮ ਕਿਊ ਐਮ ਕਿਹਾ, ਐਮ ਕਿਊ ਐਮ ਨਹੀਂ ਹੈ, ਉਹ ਤਹਿਰੀਕ ਇਨਸਾਫ ਹੈ, ਜਿਹੜੀ ਕਿ ਇਮਰਾਨ ਖਾਨ ਵਰਲਡ ਫੇਮਸ ਕ੍ਰਿਕਟਰ ਰਹੇ ਨੇ, ਉਹਨਾਂ ਦੀ ਪਾਰਟੀ ਹੈ।
ਜੀ ਜੀ
ਸੋ ਅਸੀਂ ਤਾਂ ਜੀਓ ਟੀਵੀ ਔਰ ਜਿਹੜਾ ਨੇ ਵੀ ਇਸ ਨੂੰ ਪਿਕ ਕੀਤਾ ਟੌਪਿਕ ਨੂੰ ਡਿਸਕਸ਼ਨ ਦੇ ਲਈ, ਉਹਨਾਂ ਸਭ ਦਾ ਸ਼ੁਕਰੀਆ ਅਦਾ ਕਰਦੇ ਔਰ ਅਸੀਂ ਇਹ ਆਸ ਵੀ ਕਰਦੇ ਹਾਂ ਕਿ ਗੱਲ ਸਿਰਫ ਇਸ ਕਲਿੱਪ ਤੱਕ ਮਹਦੂਦ ਨਹੀਂ ਰਹੇਗੀ। ਜਿਨ੍ਹਾਂ ਨੂੰ ਇਹ ਐਡਰੈਸ ਕੀਤਾ ਹੈ, law makers, opinion makers, decision makers, media ਦਾ ਕੰਮ ਹੁੰਦਾ ਹੈ ਗੱਲ ਨੂੰ ਹਾਈਲਾਈਟ ਕਰਨਾ।
ਜੀ
ਸੋ ਇਹਨਾਂ ਨੇ ਬੜੇ ਚੰਗੇ ਢੰਗ ਨਾਲ ਤਿੰਨੋਂ ਹੀ ਜਿਹੜੀਆਂ ਪ੍ਰੋਮੀਨੈਂਟ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਦੇ ਮੈਂਬਰਸ ਨੂੰ ਬਿਠਾ ਕੇ ਉਹਨਾਂ ਨੂੰ ਸਿੱਖ ਫੈਕਟਰ ਦੱਸ ਦਿੱਤਾ, ਔਰ ਹੁਣ ਅਸੀਂ ਆਸ ਕਰਦੇ ਹਾਂ ਵੀ ਇਸ ਦੇ ਉੱਤੇ ਕੋਈ ਪੇਸ਼ਕਦਮੀ ਹੋਏਗੀ। ਸੋ ਜੀਓ ਟੀਵੀ ਦਾ, ਹਾਂ, ਰੱਬ ਨੇ ਚਾਹਿਆ ਤਾਂ ਜ਼ਰੂਰ, ਔਰ ਮੇਰਾ ਖਿਆਲ ਹੈ ਵੀ ਬ੍ਰੇਕ।
ਜ਼ਰੂਰ, ਬਿਲਕੁਲ ਡਾਕਟਰ ਸਾਹਿਬ, ਇਨਸ਼ਾਅੱਲਾ। ਜੀ ਡਾਕਟਰ ਸਾਹਿਬ, ਬ੍ਰੇਕ ਲੈ ਲੈਣੇ ਤੇ ਜੀ ਡਾਕਟਰ ਸਾਹਿਬ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.